ਆਜੋ ਜੀ, ਬਣਾਉਂਦੇ ਹਾਂ ਅੱਜ ਨਾਰੀਅਲ ਦੇ ਲੱਡੂ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ। ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੀ ਮੇਰੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਨਾਰੀਅਲ ਦੇ ਲੱਡੂ ਦੇਖਦੇ ਹਾਂ, ਆਪਾਂ ਨੂੰ ਬਣਾਉਣ ਦੇ ਲਈ ਕਿਹੜੇ-ਕਿਹੜੇ ਸਮਾਨ ਦੀ ਜ਼ਰੂਰਤ ਹੈ। ਮੈਂ ਇੱਥੇ 2 ਕੌਲੀਆਂ ਨਾਰੀਅਲ ਦਾ ਬੁਰਾਦਾ ਲੈ ਲਿੱਤਾ ਸੀਗਾ, ਇੱਕ ਅੱਧੀ ਕੌਲੀ ਚੀਨੀ ਦੀ ਲੈ ਲਿੱਤੀ ਸੀਗੀ ਤੇ ਇੱਕ ਕੌਲੀ ਦੁੱਧ ਦੀ ਲੈ ਲਿੱਤੀ ਸੀਗੀ। ਤੇ ਵਿੱਚ ਆਪਾਂ ਫੂਡ ਕਲਰ ਪਾਵਾਂਗੇ, ਥੋੜ੍ਹਾ ਜਿਹਾ ਗ੍ਰੀਨ ਕਲਰ ਦੇਵਾਂਗੇ ਲੱਡੂਆਂ ਨੂੰ। ਬਾਕੀ ਚਲੋ ਇੱਧਰ ਆਪਾਂ ਕੜਾਹੀ ਧਰ ਦਿੱਤੀ ਸੀਗੀ ਗੈਸ ਤੇ, ਗੈਸ ਦੀ ਫਲੇਮ ਕਰ ਦਿੱਤੀ ਸੀ ਔਨ। ਤੇ ਇਹਦੇ ਵਿੱਚ ਮੈਂ ਇੱਕ ਵੱਡਾ ਚਮਚ ਘਿਓ ਦਾ ਪਾਇਆ ਸੀਗਾ। ਘਿਓ ਨੂੰ ਗਰਮ ਹੋਣ ਦੇਵਾਂਗੇ ਚੰਗੀ ਤਰ੍ਹਾਂ। ਜਦੋਂ ਤੱਕ ਇਹਦਾ ਕਲਰ ਨਹੀਂ ਚੇਂਜ ਹੁੰਦਾ, ਉਦੋਂ ਤੱਕ ਆਪਾਂ ਹਲਕੇ ਹਲਕੇ ਹੱਥਾਂ ਨਾਲ ਹਿਲਾਉਂਦੇ ਰਹਾਂਗੇ। ਗੈਸ ਦੀ ਫਲੇਮ ਆਪਾਂ ਘੱਟ ਹੀ ਰੱਖਾਂਗੇ। ਤੇ ਦੋਸਤੋ, ਜੇ ਤੁਸੀਂ ਅੱਜ ਪਹਿਲੀ ਵਾਰ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਪਲੀਜ਼ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਜਣੇ ਬਹੁਤ ਸੋਹਣਾ, ਬਹੁਤ ਪਿਆਰ ਦੇ ਰਹੇ ਹੋ ਮੇਰੀ ਵੀਡੀਓਜ਼ ਨੂੰ। ਉਮੀਦ ਕਰਦੀ ਹਾਂ ਕਿ ਅੱਗੇ ਵੀ ਇੱਦਾਂ ਹੀ ਦਿੰਦੇ ਰਹੋਗੇ। ਤੇ ਦੇਖੋ, ਇੱਥੇ ਥੋੜ੍ਹਾ ਜਿਹਾ ਕਲਰ ਇਹਦਾ ਚੇਂਜ ਹੋ ਗਿਆ ਜਿਹੜਾ ਨਾਰੀਅਲ ਦਾ ਬੁਰਾਦੇ ਦਾ। ਤੇ ਇਹਦੇ ਵਿੱਚ ਮੈਂ ਇੱਕ ਕੌਲੀ ਪਾ ਦਿੱਤੀ ਦੁੱਧ ਦੀ। ਦੁੱਧ ਮੈਂ ਕਰੀਮ ਵਾਲਾ ਲਿੱਤਾ ਸੀਗਾ, ਮਲਾਈ ਵਾਲਾ ਦੁੱਧ ਲਿੱਤਾ ਸੀਗਾ, ਬੋਇਲ ਕੀਤਾ ਹੋਇਆ ਰੱਖਿਆ ਹੋਇਆ ਸੀਗਾ। ਤੇ ਆਪਾਂ ਮਲਾਈ ਵਾਲਾ ਦੁੱਧ ਯੂਜ਼ ਕਰਨਾ, ਇਹਦੇ ਨਾਲ ਇਹਦਾ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ। ਤੇ ਨਾਲ ਹੀ ਮੈਂ ਥੋੜ੍ਹੀ ਦੇਰ ਦੁੱਧ ਪਿਲਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਕੇ ਨਾਲ ਹੀ ਚੀਨੀ ਪਾ ਦਿੱਤੀ ਸੀ। ਚੀਨੀ ਅੱਧੀ ਕੌਲੀ ਚੀਨੀ ਦੀ ਲਿੱਤੀ ਸੀਗੀ ਤੇ ਉਹਦੇ ਵਿੱਚੋਂ ਮੈਂ ਪੂਰੀ ਨਹੀਂ ਪਾਈ, ਥੋੜ੍ਹੀ ਜਿਹੀ ਬਚਾ ਲਿੱਤੀ ਸੀਗੀ ਤੇ ਠੀਕ ਸੀਗਾ ਟੇਸਟ ਬਿਲਕੁਲ। ਜਿਹੜੀ ਚੀਨੀ ਦੀ ਕੁਆਂਟਿਟੀ ਹੈ ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਘੱਟ ਵੱਧ ਕਰ ਸਕਦੇ ਹੋ। ਕਈ ਜ਼ਿਆਦਾ ਤੇਜ਼ ਮਿੱਠਾ ਖਾਣ ਦੇ ਸ਼ੌਕੀਨ ਹੁੰਦੇ ਨੇ ਤੇ ਕਈ ਲਾਈਟ ਜਿਹਾ ਪਸੰਦ ਕਰਦੇ ਨੇ, ਲਾਈਟ ਜਿਹਾ ਮਿੱਠਾ ਹੋਵੇ, ਜ਼ਿਆਦਾ ਨਾ ਹੋਵੇ, ਜ਼ਿਆਦਾ ਮਿੱਠੀ ਨਾ ਹੋਵੇ। ਤੁਸੀਂ ਉਹਦੇ ਹਿਸਾਬ ਨਾਲ ਆਪਣੇ ਥੋੜ੍ਹਾ ਜਿਹਾ ਟੇਸਟ ਚੈੱਕ ਕਰਕੇ ਘੱਟ ਵੱਧ ਕਰ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਲਗਾਤਾਰ ਜਿਹੜੇ ਆਪਾਂ ਇਹਨੂੰ ਚਲਾਉਂਦੇ ਜਾਵਾਂਗੇ। ਗੈਸ ਦੀ ਫਲੇਮ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਗੈਸ ਦੀ ਫਲੇਮ ਪਲੀਜ਼ ਮੀਡੀਅਮ ਹੀ ਰੱਖਣੀ ਹੈ। ਤੁਸੀਂ ਜ਼ਿਆਦਾ ਕਰ ਦੋਗੇ ਤਾਂ ਇਹਦਾ ਟੇਸਟ 'ਚ ਫਰਕ ਪੈ ਜਾਊਗਾ, ਵਧੀਆ ਟੇਸਟ ਨਹੀਂ ਰਹਿੰਦਾ। ਤੇ ਆਪਾਂ ਇਸ ਤਰ੍ਹਾਂ ਹੌਲੀ ਹੌਲੀ ਚਲਾਉਂਦੇ ਜਾਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਜਿਹੜੀ ਚੀਨੀ ਆਪਾਂ ਨੇ ਪਾਈ ਹੈ ਉਹ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਆਪਾਂ ਨੇ ਪਾਊਡਰ ਬਣਾ ਕੇ ਨਹੀਂ ਚੀਨੀ ਪਾਉਣੀ, ਚੀਨੀ ਆਪਾਂ ਨੇ ਇੱਦਾਂ ਹੀ ਪਾਉਣੀ ਹੈ ਸਾਬਤੀ ਖੰਡ। ਤੇ ਉਹਨੂੰ ਪਾਉਣ ਤੋਂ ਬਾਅਦ ਆਪਾਂ ਫਿਰ ਥੋੜ੍ਹੀ ਦੇਰ ਇੱਦਾਂ ਹੀ ਚਲਾਉਂਦੇ ਜਾਵਾਂਗੇ। ਧਿਆਨ ਰੱਖਣਾ ਕਿ ਜਦੋਂ ਇਹ ਥੋੜ੍ਹਾ ਸਾਈਡਾਂ ਤੋਂ ਕੜਾਹੀ ਦੇ ਨਾਲੋਂ ਚਿਪਕਣਾ ਬੰਦ ਹੋ ਜਾਵੇ ਨਾ, ਉਦੋਂ ਸਮਝੋ ਠੀਕ ਹੈ, ਡੋ ਆਪਣਾ ਤਿਆਰ ਹੈ।
ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਤੇ ਆਪਾਂ ਚਲੋ ਹੁਣ ਇਹਦੇ ਵਿੱਚ ਪਾ ਦਾਂਗੇ ਥੋੜ੍ਹਾ ਜਿਹਾ ਫੂਡ ਕਲਰ। ਗ੍ਰੀਨ ਕਲਰ ਪਾਵਾਂਗੀ ਮੈਂ, ਬਹੁਤ ਸੋਹਣਾ ਲੱਗਦਾ ਗ੍ਰੀਨ ਕਲਰ ਲਾਈਟ ਜਿਹਾ। ਤੁਹਾਡੇ ਕੋਲ ਘਰ ਵਿੱਚ ਕੋਈ ਯੈਲੋ ਹੈ, ਔਰੇਂਜ ਹੈ, ਜਿਹੜਾ ਵੀ ਕਲਰ ਹੈਗਾ ਤੁਸੀਂ ਉਹ ਪਾ ਸਕਦੇ ਹੋ। ਨਹੀਂ ਵੀ ਪਾਉਣਾ ਤਾਂ ਤੁਹਾਡੀ ਮਰਜ਼ੀ ਹੈ। ਇੱਦਾਂ ਵੀ ਸੋਹਣੇ ਲੱਗਦੇ ਨੇ, ਟੇਸਟੀ ਲੱਗਦੇ ਨੇ। ਨਾਰੀਅਲ ਦੇ ਲੱਡੂ ਵਧੀਆ ਲੱਗਦੇ ਨੇ ਇੱਦਾਂ ਹੀ, ਭਾਵੇਂ ਕਲਰ ਪਿਆ ਹੋਵੇ ਵਿੱਚ ਭਾਵੇਂ ਨਾ ਪਿਆ ਹੋਵੇ, ਇੱਦਾਂ ਹੀ ਵਧੀਆ ਲੱਗਦੇ ਨੇ, ਸਵਾਦ ਲੱਗਦੇ ਨੇ ਬਿਲਕੁਲ। ਤੁਸੀਂ ਦੇਖੋਗੇ ਕਿ ਬਾਜ਼ਾਰ ਵਰਗਾ ਟੇਸਟ ਆਵੇਗਾ। ਤੇ ਚਲੋ ਆਪਾਂ ਥੋੜ੍ਹਾ ਜਿਹਾ ਐਡ ਕਰ ਦਿੰਦੇ ਹਾਂ। ਦੇਖੋ ਮੈਂ ਪਿੰਚ ਕੁ ਪਾਉਣ ਲੱਗੀ ਹਾਂ ਬਿਲਕੁਲ। ਇਹਦੇ ਨਾਲ ਤੁਸੀਂ ਦੇਖੋ ਕਿ ਕਿੰਨਾ ਸੋਹਣਾ ਕਲਰ ਹੋ ਗਿਆ। ਚੰਗੀ ਤਰ੍ਹਾਂ ਜਦ ਆਪਾਂ ਇਹਨੂੰ ਮਿਕਸ ਕਰਾਂਗੇ ਨਾ, ਤਾਂ ਤੁਸੀਂ ਦੇਖੋ ਹੌਲੀ ਹੌਲੀ ਆਪਾਂ ਨੇ ਹਲਕੇ ਹੱਥਾਂ ਨਾਲ ਫਿਰ ਇਹਨੂੰ ਮਿਕਸ ਕਰਦੇ ਜਾਵਾਂਗੇ। ਜਿਹੜਾ ਕਲਰ ਹੈ ਦੇਖੋ ਤੁਸੀਂ ਸਾਰੇ ਕਿੱਦਾਂ ਬਹੁਤ ਸੋਹਣਾ ਕਲਰ ਬਣ ਜਾਊਗਾ ਸਾਰਾ, ਜਦੋਂ ਮਿਕਸ ਹੋ ਜਾਊਗਾ ਬਹੁਤ ਸੋਹਣੇ ਲੱਡੂ ਬਣਨਗੇ। ਦੇਖੋ ਤੁਸੀਂ ਥੋੜ੍ਹਾ ਥੋੜ੍ਹਾ ਕਲਰ ਇਹ ਜਿਹੜਾ ਚੰਗੀ ਤਰ੍ਹਾਂ ਆਪਾਂ ਨੇ ਕਰਦੇ ਕਰਦੇ ਸਾਰਾ ਮਿਕਸ ਕਰ ਲਿੱਤਾ ਹੈ। ਕਲਰ ਤੁਸੀਂ ਕਲਰ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਲਾਈਟ ਜਿਹਾ ਕਲਰ ਆਇਆ। ਪਿੰਚ ਕੇ ਪਾਉਣਾ ਹੈ ਬਸ, ਉਹਦੇ ਨਾਲ ਹੀ ਕਲਰ ਬਹੁਤ ਸੋਹਣਾ ਆ ਜਾਊਗਾ। ਅਗਰ ਜ਼ਿਆਦਾ ਪਾ ਦੂੰਗੇ ਤਾਂ ਥੋੜ੍ਹਾ ਡਾਰਕ ਜਿਹਾ ਹੋ ਜਾਊਗਾ, ਵਧੀਆ ਨਹੀਂ ਲੱਗਦੇ। ਆਪਾਂ ਜਿੱਦਾਂ ਬਾਜ਼ਾਰ 'ਚ ਵੀ ਦੇਖਦੇ ਹਾਂ ਨਾ, ਬਰਫੀ ਵੀ ਹੁੰਦੀ ਹੈ ਨਾਰੀਅਲ ਦੀ, ਲੱਡੂ ਵੀ ਹੁੰਦੇ, ਉਹਨਾਂ ਨੂੰ ਹਲਕਾ ਜਿਹਾ ਗ੍ਰੀਨ ਕਲਰ ਕਰਿਆ ਹੁੰਦਾ, ਹਲਕਾ ਜਿਹਾ ਗ੍ਰੀਨ ਹੁੰਦਾ ਫੂਡ ਕਲਰ। ਇਹ ਫੂਡ ਕਲਰ ਜਿਹੜੇ ਇਹ ਲਿਕੁਇਡ 'ਚ ਵੀ ਆਉਂਦੇ ਆ, ਤੁਹਾਡੇ ਕੋਲ ਜਿੱਦਾਂ ਹੈਗਾ ਉਹਦੇ ਹਿਸਾਬ ਨਾਲ ਬਸ ਥੋੜ੍ਹਾ ਜਿਹਾ ਪਾਉਣਾ ਪਿੰਚ, ਹੋਰ ਕੁਛ ਨਹੀਂ ਬਸ। ਅਤੇ ਦੇਖੋਗੇ ਤੁਸੀਂ ਆਪਣੇ ਬਸ ਇਹ 10 ਮਿੰਟਾਂ ਦੇ ਸਮਝ ਲਓ 10 ਮਿੰਟਾਂ ਦੇ ਅੰਦਰ ਅੰਦਰ ਜਿਹੜੇ ਆਪਣੇ ਲੱਡੂ ਹੈ ਬਣ ਕੇ ਤਿਆਰ ਹੋ ਜਾਂਦੇ ਨੇ ਅਤੇ ਖਾਣ ਨੂੰ ਵੀ ਬਹੁਤ ਟੇਸਟੀ ਲੱਗਦੇ ਨੇ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ ਕਲਰ ਤੋਂ ਬਾਅਦ ਵੀ, ਨਹੀਂ ਤਾਂ ਕਲਰ ਕਿਤੇ ਕਿਤੇ ਰਹਿ ਜਾਊਗਾ, ਕਿਤੇ ਕਿਤੇ ਨਹੀਂ ਹੋਊਗਾ, ਚਿੱਟਾ ਰਹਿ ਜਾਊਗਾ ਇਹ ਸਾਰਾ ਜਿਹੜਾ ਬੁਰਾਦਾ ਨਾਰੀਅਲ ਦਾ। ਚੰਗੀ ਤਰ੍ਹਾਂ ਨਾਲ ਮਿਕਸ ਕਰਨਾ ਹਲਕੇ ਹੱਥਾਂ ਨਾਲ। ਅਤੇ ਚਲੋ ਹੁਣ ਤਿਆਰ ਹੋ ਗਿਆ ਸੀ ਬਿਲਕੁਲ। ਫਿਰ ਮੈਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਿੱਤਾ। ਆਪਾਂ ਗਰਮ ਗਰਮ ਦੇ ਲੱਡੂ ਬਣਾਉਣੇ ਨੇ, ਜ਼ਿਆਦਾ ਠੰਡਾ ਨਹੀਂ ਕਰਨਾ। ਹਲਕੇ 'ਚ ਗਰਮ ਗਰਮ ਦੇ ਹੀ ਆਪਾਂ ਲੱਡੂ ਬਣਾਵਾਂਗੇ। ਬਹੁਤ ਸੋਹਣੇ ਸੋਫਟ ਜਿਹੇ ਲੱਡੂ ਬਣ ਕੇ ਤਿਆਰ ਹੁੰਦੇ ਨੇ। ਤਾਂ ਆਪਾਂ ਥੋੜ੍ਹਾ ਥੋੜ੍ਹਾ ਜਿਹੜਾ ਇਹ ਡੋ ਹੈ ਉਹਨੂੰ ਇੱਕ ਹੱਥ ਦੇ ਵਿੱਚ ਜਿੱਦਾਂ ਲੱਡੂ ਬਣਾਉਂਦੇ, ਸਾਰਿਆਂ ਨੂੰ ਆਉਂਦੇ ਹੀ ਹੋਣਗੇ ਵੈਸੇ ਤਾਂ ਲੱਡੂ। ਅਤੇ ਹਲਕੇ ਹਲਕੇ ਹੱਥਾਂ ਨਾਲ ਆਪਾਂ ਇਹਨਾਂ ਨੂੰ ਗੋਲ ਗੋਲ, ਬਿਲਕੁਲ ਗੋਲ ਗੋਲ ਬਣਾ ਲਵਾਂਗੇ। ਅਤੇ ਫਿਰ ਮੈਂ ਜਦੋਂ ਨਾਰੀਅਲ ਦਾ ਬੁਰਾਦਾ ਲੱਡੂ ਬਣਾਉਣ ਲਈ ਮੇਜਰ ਕੀਤਾ ਸੀ ਨਾ, ਤਾਂ ਮੈਂ ਉਦੋਂ ਥੋੜ੍ਹਾ ਜਿਹਾ ਬਚਾ ਲਿੱਤਾ ਸੀਗਾ। ਉਹਦੀ ਆਪਾਂ ਕੋਟਿੰਗ ਕਰਾਂਗੇ ਬਾਅਦ ਵਿੱਚ ਲੱਡੂਆਂ ਦੇ ਉੱਤੇ, ਜਿਹੜੀ ਕਿ ਬਹੁਤ ਸੋਹਣੀ ਲੱਗਦੀ ਹੈ, ਬਹੁਤ ਸੋਹਣੇ ਲੱਗਦੇ ਨੇ ਲੱਡੂ। ਫਿਰ ਇੱਦਾਂ ਆਪਾਂ ਹਲਕੇ ਹਲਕੇ ਹੱਥਾਂ ਨਾਲ ਇੱਕ ਇੱਕ ਲੱਡੂ ਬਣਾਉਂਦੇ ਜਾਵਾਂਗੇ, ਬਹੁਤ ਹਲਕੇ ਹੱਥਾਂ ਨਾਲ ਐਨ ਬਿਲਕੁਲ ਗੋਲ ਗੋਲ ਕਰ ਲਾਂਗੇ। ਅਤੇ ਫਿਰ ਆਪਾਂ ਇਹ ਦੇਖੋ ਕਿ ਨਾਰੀਅਲ ਦਾ ਬੁਰਾਦਾ ਜਿਹੜਾ ਆਪਾਂ ਬਚਾਇਆ ਸੀਗਾ ਥੋੜ੍ਹਾ, ਉਹਦੇ 'ਚ ਚੰਗੀ ਤਰ੍ਹਾਂ ਮਤਲਬ ਇਹਨੂੰ ਕਰ ਲਾਂਗੇ, ਆਪਾਂ ਨੇ ਕੋਟਿੰਗ ਕਰ ਲਾਂਗੇ ਇਹਦੀ ਉੱਪਰ ਤੋਂ।
ਦੇਖੋ ਕਿੰਨੇ ਸੋਹਣੇ ਲੱਗਦੇ ਨੇ laddu, ਬਿਲਕੁਲ ਬਾਜ਼ਾਰ ਵਾਲੇ ਲੱਗਦੇ ਕਿ ਨਹੀਂ? ਤੇ ਖਾਣੇ ਵਿੱਚ ਵੀ ਇੰਨੇ ਟੇਸਟੀ ਹੁੰਦੇ ਨੇ ਕਿ ਗੱਲ ਛੱਡ ਦਿਓ। ਪਲੀਜ਼ ਜ਼ਰੂਰ ਬਣਾਇਓ ਸਾਰੇ ਜਣੇ ਤੇ ਆਪਣੇ ਐਕਸਪੀਰੀਅੰਸ ਮੇਰੇ ਨਾਲ ਸ਼ੇਅਰ ਕਰਿਓ। ਬਹੁਤ ਪਿਆਰ ਦੇ ਰਹੇ ਹੋ ਤੁਸੀਂ ਮੇਰੀ ਸਾਰੀ ਵੀਡੀਓਜ਼ ਨੂੰ। ਉਮੀਦ ਕਰਦੀ ਹਾਂ ਕਿ ਇਹ ਵੀ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿਓਗੇ। ਤੁਸੀਂ ਵੀ ਛੇਤੀ ਛੇਤੀ ਨਾਰੀਅਲ ਦੇ ਲੱਡੂ ਬਣਾਓ ਤੇ ਆਪਣੇ ਪਰਿਵਾਰ ਵਾਲਿਆਂ ਨੂੰ ਖਿਲਾਓ। ਬਹੁਤ ਹੀ ਸਵਾਦ, ਬਹੁਤ ਹੀ ਟੇਸਟੀ ਬਣਦੇ ਨੇ। ਆਪਣੇ ਪੰਜਾਬੀਆਂ ਦੀ ਤਾਂ ਪਹਿਲੀ ਪਸੰਦ ਹੈ ਮਠਿਆਈਆਂ ਜਿਹੜੀਆਂ, ਪਹਿਲੀ ਪਸੰਦ ਹੈ ਆਪਣੇ ਪੰਜਾਬੀਆਂ ਦੀ ਤਾਂ। ਤੇ ਖਾਓ, ਪੀਓ, ਐਸ਼ ਕਰੋ। ਦੇਖੋ ਕਿੰਨੇ ਸੋਹਣੇ ਲੱਗਦੇ ਨੇ laddu. ਤੇ ਮਿਲਦੇ ਹਾਂ ਆਪਾਂ ਜਲਦੀ ਇੱਕ ਮੇਰੀ ਨਵੀਂ ਵੀਡੀਓ ਦੇ ਵਿੱਚ। ਪਲੀਜ਼ ਲਾਈਕ ਜ਼ਰੂਰ ਕਰ ਲਿਓ, ਸ਼ੇਅਰ ਕਰ ਦਿਓ ਵੀਡੀਓ ਨੂੰ। ਬਾਏ ਬਾਏ, ਮਿਲਦੇ।